ਨੇ ਤੁਸੀਂ।
ਆ ਦੱਸ, ਇਹਦਾ ਸੌਦਾ ਕਰ।
ਇਹ ਵੀ ਸਾਰਾ ਸਾਗਵਾਨ ਦੇ ਵਿੱਚ ਆਈਟਮ ਬਣੀ ਹੋਈ ਹੈ ਜੀ, ਸਾਰਾ ਸਾਗਵਾਨ ਦੇ ਵਿੱਚ ਆਈਟਮ ਬਣੀ ਹੋਈ ਹੈ ਤੇ ਸਾਰਾ ਯੂਵੀ ਦੇ ਵਿੱਚ ਬਣਿਆ ਹੋਏਗਾ।
ਇਹਨੂੰ ਕੀ ਕਹਿੰਦੇ?
ਇਹਦੀ ਆਪਾਂ ਵੱਡੀ ਆਫਰ ਲਾਈ ਹੋਈ ਹੈ।
ਅੱਛਾ, ਕੀ ਆਫਰ ਹੈ?
ਇਹ ਆਪਾਂ ਸਾਰਾ ਖੁੱਲ੍ਹਾ ਡੁੱਲਾ ਮੰਦਰ ਹੈ ਜਿਹੜਾ।
ਇੰਨੇ ਆ ਤਾਂ ਅਲਮਾਰੀ ਇੱਧਰਲੇ ਪਾਸਿਓਂ ਦੇਖਿਆ ਕਰੋ, ਇਹ ਅਲਮਾਰੀਆਂ ਐਡੀਆਂ ਵੀ ਆ, ਅਲਮਾਰੀਆਂ ਐਡੀਆਂ ਵੀ ਆ। 2025 ਦੀ ਮੰਨ ਲਓ ਅੱਜ ਇੱਕ ਪਹਿਲੀ ਵੀਡੀਓ ਬਣਾਉਣ ਲੱਗਿਆ ਜਿਹਦੇ ਤੇ ਵੱਡੇ ਆਫਰ ਦੇਣ ਲੱਗਿਆ ਮੈਂ। ਪਹਿਲਾਂ ਇਹ ਤੋਂ ਸ਼ੁਰੂ ਹੋ ਜਗੇ, ਇਹ ਤੋਂ ਸ਼ੁਰੂ ਹੋ ਜਗੇ। ਆ 50,000 ਤਾਂ ਦਿੰਦੇ ਰਹੇ ਨਾ ਆਪਾਂ ਵੀਡੀਓ 'ਚ, ਕਿੰਨੇ ਦਾ ਦੇ ਦਗੇ?
ਹਾਂਜੀ ਬਾਈ, ਹਾਂਜੀ, 50,000 ਰੁਪਏ ਦਾ ਬਾਈ। ਹਾਂਜੀ ਬਾਈ, ਆਪਾਂ ਇਹ 45,000 ਰੁਪਏ ਦਾ ਦੇ ਦਾਂਗੇ ਜੀ। 11 ਸੀਟਾਂ ਵਾਲਾ ਸੋਫਾ ਹੈਗਾ ਤੇ
ਨਹੀਂ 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 ਨਹੀਂ, 42,000 ਰੁਪਈਆ ਦੇਵਾਂਗੇ। ਪਹਿਲਾਂ ਮੈਂ ਤਾਂ 40 ਕਹਿ ਦੇਣ ਲੱਗਿਆ ਸੀ, ਚੱਲ ਮੈਂ ਤੇਰੀ ਇੱਜ਼ਤ ਰੱਖ ਲੈਣਾ, 42,000 ਰੁਪਈਆ ਦਾ ਦੇ ਦਾਂਗੇ ਆਪਾਂ।
42। ਠੀਕ ਹੈ ਬਾਈ, 42,000 ਰੁਪਏ ਦਾ ਬੜਾ ਜ਼ਿਆਦਾ ਘੱਟ ਹੋ ਜਾਊਗਾ।
42 ਦਾ,
50,000 ਰੁਪਏ ਦਾ ਆਪਾਂ ਵੇਚਿਆ ਗਾ ਇਹ।
42,000 ਰੁਪਈਏ ਦਾ ਸੋਫਾ ਦੇਵਾਂਗੇ ਤੇ 42,000 ਰੁਪਈਏ 'ਚ ਘਰੇ ਛੱਡ ਕੇ ਆਵਾਂਗੇ।
ਹਾਂਜੀ, ਨਾ ਬਾਈ, ਇੰਨਾ ਧੱਕਾ ਕਾਹਨੂੰ ਕਰਦੇ ਹੋ?
ਨਹੀਂ ਨਹੀਂ, ਗੱਲ ਸੁਣ, ਤੇਰੀ ਵੱਡੀ ਫੈਕਟਰੀ ਆ, ਤੇਰੀਆਂ ਗੱਡੀਆਂ ਭਰ ਭਰ ਜਾਈ ਜਾਂਦੀਆਂ ਤੇ ਉੱਤੇ ਹੀ ਧਰ ਦੇਣਾ, ਗੱਡੀ ਵਾਲਿਆਂ ਨੇ ਤੈਨੂੰ ਵੱਖਰਾ ਕਿਰਾਇਆ ਲੈਣਾ।
ਹਾਂਜੀ ਠੀਕ ਹੈ, ਚਲੋ ਠੀਕ ਹੈ,
42,000 ਰੁਪਈਏ 'ਚ ਘਰੇ ਛੱਡਾਂਗੇ। ਇਹ 'ਚ ਸੋਫੇ 'ਚੋਂ ਨਾ ਬਚਾ, ਹੋਰ 'ਚੋਂ ਬਚਾ ਲਾ।
ਚਲੋ ਕੋਈ ਗੱਲ ਨਹੀਂ। ਸਾਰਾ ਕੰਪਲੀਟ ਸੈਟ 11 ਸੀਟਾਂ ਦਾ ਵਿਦ ਟੇਬਲ ਤੇ ਗਲਾਸ ਵਾ 42,000 ਰੁਪਏ ਦਾ ਦੇ ਦਾਂਗੇ।
ਗਾਰੰਟੀ ਕੋਈ ਪੂਰੀ ਕੋਈ ਦੇਣੀ ਪਊ?
ਗਾਰੰਟੀ ਪੂਰੀ 5 ਸਾਲ ਦੀ ਹੋਊਗੀ ਤੇ ਡਿਲੀਵਰੀ ਫ੍ਰੀ ਹੋਊਗੀ, ਜਿਵੇਂ ਮਰਜ਼ੀ ਬੰਦਾ ਕਸਟਮਾਈਜ਼ ਕਰਵਾ ਸਕਦਾ, ਕੋਈ ਚੱਕਰ ਨਹੀਂਗਾ।
1000 ਰੁਪਈਆ ਪਾਓ, ਆਹ 42,000 ਰੁਪਈਏ ਦਾ ਲੈ ਜਾਓ। ਹੈਂ, ਤੇ ਰੰਗ ਸਾਰੇ ਰੰਗਾਂ ਵਾਲੇ ਉਹਨੇ ਤਾਂ ਇਹ ਨਾ।
ਹਾਂ ਬਾਈ,
ਇੱਕ ਪ੍ਰੀਤ ਗੱਲ ਸੁਣ ਲਓ ਮੇਰੀ, ਆਹ ਸੋਫਾ ਨੋਟ ਕਰੋ, ਇੱਧਰ ਮਾੜਾ ਜਿਹਾ ਪਿੱਛੇ ਆਇਓ, ਸੋਫਾ ਨੋਟ ਕਰੋ। ਆਹ ਜਿਹੜਾ ਸੋਫਾ ਏ, ਇਹਦੇ ਨਾਲ ਇਹ 42,000 ਰੁਪਏ ਦੀ ਡਿਲੀਵਰੀ ਫ੍ਰੀ ਆ, ਤੇ ਇਹਦੇ 'ਚ ਜਿਹੜੇ ਰੰਗ ਹੋਰ ਹੋਣਗੇ ਉਹ ਵੀ ਇੰਨੇ 'ਚ ਹੀ ਹੋਣਗੇ।
ਹਾਂ, ਉਹ ਵੀ ਇੰਨੇ ਰੇਟ 'ਚ ਹੀ ਹੋਣਗੇ। ਬੰਦਾ 1000 ਰੁਪਏ ਦੇ ਕੇ ਆਪਾਂ ਨੂੰ ਸਾਈ ਇਹ ਸੋਫਾ ਬੁੱਕ ਕਰਵਾ ਸਕਦਾ, ਬਾਕੀ ਦੀ ਰਕਮ ਬੰਦਾ ਘਰੇ ਗਏ ਤੋਂ ਦੇ ਸਕਦਾ, ਕੋਈ ਚੱਕਰ ਨਹੀਂ ਹੈਗਾ।
ਤੇ ਆਹ ਤਾਂ ਪੂਰਾ ਹੋਰ ਸਸਤਾ ਕਰ ਦਗੇ।
ਇਹ ਬਈ ਹੋਰ ਸਸਤਾ ਹੋ ਜਾਊਗਾ ਇਹ, ਉਹ 11 ਸੀਟਾਂ ਵਾਲਾ ਗਿਆ, 7 ਸੀਟਾਂ ਵਾਲਾ ਹੋ ਜਾਊਗਾ, ਸਸਤਾ ਹੋ ਜਾਊਗਾ ਜੀ।
ਇਹ ਕਿੰਨੇ ਕੁ ਦਾ ਦੇ ਦਗੇ?
ਇਹ 'ਚ ਸਾਰਾ SS ਦਾ ਮਟੀਰੀਅਲ ਲੱਗਿਆ ਹੋਇਆ ਹੈਗਾ ਜੀ, ਸਾਰੀ ਆਈਟਮ। ਇਹ ਆਪਾਂ 40,000 ਰੁਪਏ ਦਾ ਦੇ ਦਾਂਗੇ। ਨਾਲੇ ਇਹਦੇ ਹੈਵੀ ਕੁਰਸੀਆਂ ਬਣੀਆਂ ਹੋਈਆਂ ਹੈਗੀਆਂ, ਸਾਰਾ ਬੈਕਿੰਗ ਵਾਲਾ ਕੱਪੜਾ ਲੱਗਿਆ ਹੋਇਆ। ਤੁਸੀਂ ਉਹਦੀ ਬਾਜੂ ਦੇਖੋ, ਬਹੁਤ ਜ਼ਿਆਦਾ ਹੈਵੀ ਹੈ। ਮਾਰਕੀਟ ਦੇ 70-80 ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਸੋਫਾ ਵਿਕਦਾ ਹੈਗਾ, ਉਹ SS ਦੀ ਸਾਰੀ ਅਸੈਸਰੀ ਲਾ ਕੇ।
ਤੇ ਮੈਨੂੰ ਬਾਰ-ਬਾਰ ਨਾ ਕਹਿਣਾ ਪਵੇ ਛੱਡਣਾ, ਇਹ ਵੀ ਘਰੇ ਫ੍ਰੀ ਪਊਗਾ।
ਇਹ ਵੀ ਬਾਈ ਕੋਈ ਗੱਲ ਨਹੀਂ, ਫ੍ਰੀ ਘਰੇ ਛੱਡ ਦਾਂਗੇ ਜੀ, ਕੋਈ ਚੱਕਰ ਨਹੀਂ ਹੈਗਾ।
ਹੈਂ, ਚੱਲ ਆ ਜਾ ਹੁਣ ਹੋਰ ਦੱਸੀ ਯਾਰ।
ਬਸ ਹੋਰ ਬਾਈ ਸਾਰੇ ਸੈੱਟ, ਮਤਲਬ ਸਾਰੀ ਚੀਜ਼ਾਂ ਆਫਟਰ ਡਿਸਕਾਊਂਟ ਲੱਗੀਆਂ ਹੋਈਆਂ ਹੈਗੀਆਂ। ਅਲਮਾਰੀਆਂ, ਸੋਫਿਆਂ ਦੀ ਗੱਲ ਕਰੀਏ, ਸਾਰੇ ਡਿਲੀਵਰੀ ਫ੍ਰੀ ਆਪਾਂ ਕੀਤੀ ਹੋਈ ਹੈ, ਬਹੁਤ ਘੱਟੋ ਘੱਟ ਰੇਟ 'ਚ ਦੇ ਦਾਂਗੇ। ਇਸ ਤਰ੍ਹਾਂ ਦੇ ਸੋਫੇ ਬੰਦਾ ਸ਼ੋਰੂਮ ਤੇ ਗਏ ਤੋਂ 80-80 ਹਜ਼ਾਰ ਰੁਪਏ ਵੀ ਦੇ ਦਿੰਦਾ ਹੈਗਾ।
ਆਹਾ ਆਹਾ
ਆਪਾਂ ਤੁਹਾਡੀ ਵੀਡੀਓ ਦੇਖਣ ਨੂੰ ਸਿਰਫ 65,000 ਰੁਪਏ ਦਾ ਸੋਫਾ ਦੇ ਦਾਂਗੇ ਤੇ ਡਿਲੀਵਰੀ ਸਾਰੇ ਪੰਜਾਬ 'ਚ ਫ੍ਰੀ ਕਰ ਦਾਂਗੇ। ਜਿਹਦਾ ਆਪਾਂ ਕੰਮ ਦੇਖੀਏ ਸਾਰਾ, ਆਮ ਤੌਰ ਤੇ ਨਾ ਮਾਰਕੀਟ ਦੇ ਵਿੱਚ ਵਿਦਆਊਟ ਬੈਕਿੰਗ ਵਾਲਾ ਕੱਪੜਾ ਲੱਗਿਆ ਹੁੰਦਾ ਹੈ, ਹਲਕਾ ਕੱਪੜਾ ਲੱਗਿਆ ਹੁੰਦਾ। ਜੇ ਗਾਹਕ ਸਾਡੇ ਸ਼ੋਰੂਮ ਤੇ, ਅਸੀਂ ਫਰਕ ਵੀ ਦਿਖਾ ਦਾਂਗੇ ਬਾਜ਼ਾਰ ਦੇ ਸੋਫਿਆਂ ਸਾਡੇ ਸੋਫਿਆਂ ਦੇ ਵਿੱਚ ਕੀ ਫਰਕ ਹੈ। ਇਹ ਸਾਰਾ ਬੈਕਿੰਗ ਵਾਲਾ ਬਹੁਤ ਮੋਟਾ ਕੱਪੜਾ ਲੱਗਿਆ ਹੋਇਆ ਹੁੰਦਾ ਹੈਗਾ, ਮਤਲਬ 5-10 ਹਜ਼ਾਰ ਰੁਪਏ ਦਾ ਕੱਪੜੇ ਦੇ ਵਿੱਚ ਹੀ ਫਰਕ ਪੈ ਜਾਂਦਾ ਹੈਗਾ। ਤੇ ਆਪਾਂ ਕੁਆਲਿਟੀ ਸਿਰੇ ਦੀ ਦਵਾਂਗੇ, ਰੇਟ ਘੱਟੋ ਘੱਟ ਦਵਾਂਗੇ, ਡਿਲੀਵਰੀ ਸਾਰੇ ਪੰਜਾਬ ਦੇ ਵਿੱਚ ਫ੍ਰੀ ਦੇ ਦਾਂਗੇ।
ਸਾਰੇ ਪੰਜਾਬ 'ਚ ਡਿਲੀਵਰੀ ਫ੍ਰੀ ਮਿਲੂਗੀ। ਇੱਕ ਹੋਰ ਗੱਲ ਤੁਹਾਨੂੰ ਮੈਂ ਆਪਦੇ ਵੱਲੋਂ ਐਡ ਕਰ ਦਿੰਨਾ, ਜੇ ਇਸੇ ਡਿਜ਼ਾਈਨ ਨੂੰ ਤੁਸੀਂ ਰੰਗ ਦੇ ਵਿੱਚ ਜਾਂ ਸੀਟਾਂ ਨੂੰ ਵੱਧ ਘੱਟ ਕਰਨ ਚ ਕਸਟਮਾਈਜ਼ ਕਰਾਉਣਾ ਤਾਂ ਤੁਸੀਂ ਕਰਾ ਸਕਦੇ, ਠੀਕ ਆ ਨਾ?
ਕਰਵਾ ਸਕਦੇ। ਹਾਂਜੀ ਹਾਂ।
ਇਹਨੂੰ ਵੱਡਾ ਕਰਨਾ ਐਲ ਨੂੰ, ਇਹਨੂੰ ਛੋਟਾ ਕਰਨਾ ਇਹਨੂੰ, ਹਾਂ ਉਹ ਸਭ ਨਾ ਹੋ ਜੂਗੀ।
ਹਾਂ, ਜਿਹੋ ਜਿਹਾ ਮਤਲਬ ਘੱਟ ਵੱਧ ਹੋਊਗੀ ਤਾਂ ਉਸ ਹਿਸਾਬ ਨਾਲ ਪੈਸੇ ਹੋ ਜਾਣਗੇ ਉਹਦੇ ਕੋਈ।
ਹਾਂ ਹੁਣ ਆ ਜਾ ਸਚਨ, ਹੁਣ ਇਹ ਦੂੰਗਾ ਹੋਰ ਸਾਰੇ ਸੋਫੇ ਦਿਖਾਤੇ ਆਪਾਂ ਹਨਾ।
ਜੀ ਬਾਈ ਹਾਂ, ਹੋ ਜੀ। ਹਾਂਜੀ ਹਾਂ, ਸੋਫੇ ਹੋਰ ਵੀ ਬਹੁਤ ਨੇ, ਮੈਂ ਤਕਰੀਬਨ ਆਪਣੇ 5 ਫਲੋਰ ਭਰੇ ਹੋਏ ਨੇ। ਜਿਹੋ ਜਿਹਾ ਮਰਜ਼ੀ ਬੰਦਾ, ਮੈਂ ਡਿਜ਼ਾਈਨ ਤੋਂ ਨਹੀਂ ਬੰਦਾ ਹੋ ਜਾਂਦਾ। ਇੱਕ ਆਪਾਂ ਤੁਹਾਨੂੰ,
ਚੱਲ ਮੈਂ ਨਾ ਅੱਜ ਮਾਰਾ ਅਲਮਾਰੀਆਂ ਦਿਖਾ ਦਈਏ। ਆਹ ਅਲਮਾਰੀਆਂ ਬਾਹਲੀਆਂ ਸੋਹਣੀਆਂ ਆਈਆਂ ਪਈਆਂ, ਕਰਨੇ ਕਰੀ ਸ਼ੁਰੂ।
ਹਾਂਜੀ ਹਾਂ, ਆਪਾਂ ਜਿਵੇਂ ਇਸ ਤਰ੍ਹਾਂ ਦਾ, ਜਿਵੇਂ ਆਪਾਂ ਏਕ ਓਮਕਾਰ ਦੇ ਨਾਲ ਮੰਦਿਰ ਬਣਿਆ ਹੋਇਆ ਹੈਗਾ, ਸਾਰਾ ਲਾਈਟ ਦੇ ਵਿੱਚ ਹੈ, ਸਾਰਾ UV ਦੇ ਵਿੱਚ ਬਣਿਆ ਹੋਇਆ ਹੈਗਾ।
ਹੂੰ ਹੂੰ
ਇਹਦੀ ਆਪਾਂ ਵੱਡੀ ਆਫਰ ਲਾਈ ਹੋਈ ਹੈ।
ਅੱਛਾ, ਕੀ ਆਫਰ ਹੈ
ਇਹ ਆਪਾਂ ਸਾਰਾ ਖੁੱਲ੍ਹਾ ਡੁੱਲਾ ਮੰਦਿਰ ਜਿਹੜਾ ਸਿਰਫ ਆਪਾਂ 22,000 ਰੁਪਏ ਦਾ ਦੇ ਰਹੇ ਹਾਂ। ਸਾਰੇ ਪੰਜਾਬ ਦੇ ਵਿੱਚ ਆਪਾਂ ਇਹਦੀ ਵੀ ਡਿਲੀਵਰੀ ਫ੍ਰੀ ਕਰ ਦਾਂਗੇ। ਰੰਗ ਬੰਨ ਹੋਰ ਵੀ ਬਹੁਤ ਸਾਰੇ ਹੋਣਗੇ, ਜਿਵੇਂ ਤੇ ਵਾਈਟ ਦੇ ਵਿੱਚ ਪਿਆ ਦੇਖ ਰਹੇ ਹੋ, ਏਕ ਓਮਕਾਰ ਦੇ ਵਿੱਚ ਲੈਣਾ ਤੁਸੀਂ, ਓਮ ਦੇ ਵਿੱਚ ਲੈਣਾਗਾ, ਸਾਰੇ ਤਰ੍ਹਾਂ ਦੀ ਕਸਟਮਾਈਜੇਸ਼ਨ ਹੋ ਜੂਗੀ ਇਹਦੇ 'ਚ।
ਸਜਣ? ਐ ਗੱਲ ਲਿਆਉਂ ਆ, ਮੈਂ ਤੈਨੂੰ ਇੱਕ ਗੱਲ ਦੱਸਦਾ ਵੀ ਕੱਲਾ ਇਹ ਲੈ ਲਿਆ ਡਿਲੀਵਰੀ ਤਾਂ ਵੀ ਫ੍ਰੀ ਕਰਨੀ ਪਊਗੀ।
ਹਾਂਜੀ, ਜੇ ਇਕੱਲਾ ਇਹ ਲੈ ਲਿਆ ਤਾਂ ਵੀ ਡਿਲੀਵਰੀ ਫ੍ਰੀ ਕਰ ਦਾਂਗੇ। ਆਮ ਤੌਰ ਤੇ ਬੰਦਾ 20-30 ਹਜ਼ਾਰ ਰੁਪਏ ਵਾਲੀ ਚੀਜ਼ ਦੀ ਡਿਲੀਵਰੀ ਫ੍ਰੀ ਨਹੀਂ ਕਰਦਾ, ਕੋਈ ਰੁਪਈਏ ਬਣਦੇ ਨਹੀਂ ਹੈਗੇ, ਠੀਕ ਹੈ ਨਾ ਗੱਲ?
ਹੂੰ ਹੂੰ
ਤੇ ਆਪਾਂ ਇਹਦੀ ਵੀ ਡਿਲੀਵਰੀ ਫ੍ਰੀ ਕਰ ਦਾਂਗੇ, ਵੀ ਆਪਾਂ ਵੀ ਇਹਦਾ ਕੀ ਆਪਾਂ ਇਹ ਚੋਂ ਕਮਾਈ ਕਰਨੀ ਹੈ, ਡਿਲੀਵਰੀ ਫ੍ਰੀ ਕਰ ਦਾਂਗੇ, ਕੋਈ ਚੱਕਰ ਨਹੀਂ ਹੈਗਾ।
ਹਾਂ, ਇਹਦੀ ਕੱਲੇ ਦੀ ਵੀ ਡਿਲੀਵਰੀ ਫ੍ਰੀ ਕਰਨੀ ਪਊਗੀ। ਤੇ ਸਚਨ ਯਾਰ ਇਹਨੂੰ ਅੱਗ ਉੱਗ ਲੱਗਣ ਦਾ ਚਾਂਸ ਤਾਂ ਹੈ ਨਹੀਂ?
ਹਾਂਜੀ ਹਾਂ, ਨਹੀਂ ਅੱਗ ਲੱਗਣ ਦਾ ਕਾਹਦਾ ਚਾਂਸ ਹੈ ਜੀ ਇਹਦੇ ਤੇ? ਜਿਵੇਂ ਪਿੱਛੇ ਲਾਈਟਿੰਗ ਵਗੈਰਾ ਕੀਤੀ ਹੋਈ ਹੈ, ਸਾਰੇ ਬ੍ਰਾਂਡ ਦੀ ਚੀਜ਼ ਯੂਜ਼ ਕੀਤੀ ਹੋਈ ਹੈ। ਮੈਂ ਤੁਹਾਨੂੰ ਮਾਡਲ ਇੱਕ ਹੋਰ ਦਿਖਾਉਣਾ ਗਾ, ਉਹ ਤੇ ਜੇ ਆਪਾਂ ਕੋਈ ਦੀਵਾ ਵਗੈਰਾ ਵੀ ਲਾਉਣਾ ਗਾ, ਉਹ ਹਾਂ ਜੋਤ ਲਾਉਣੀ ਹੈ, ਦੀਵਾ ਲਾਉਣਾ ਗਾ, ਤਾਂ ਕੋਈ ਚੱਕਰ ਨਹੀਂ ਹੈਗਾ।
ਕਈ ਵਾਰੀ ਜੋਤ ਲਾਉਣੀ ਹੁੰਦੀ ਆ ਬੰਦੇ ਨੇ। ਹਾਂ
ਜਿਵੇਂ ਆਹ ਮਾਡਲ ਬਣਿਆ ਹੋਇਆ ਹੈਗਾ, ਆਹ ਮਾਡਲ ਦੇ ਵਿੱਚ ਆਹ ਸ਼ੈਲਫ ਪਈ ਹੋਈ ਹੈ, ਜੇ ਮੈਂ ਤੁਹਾਨੂੰ ਇਹ ਖੋਲ ਕੇ ਦਿਖਾਉਣਾ ਗਾ।
ਹਾਂ ਹੂੰ ਹੂੰ ਇਹਦੇ ਵਿੱਚ ਬੰਦਾ ਭਾਵੇਂ ਜੋਤ ਵੀ ਲਾ ਲੇ।
ਹਾਂ ਹਾਂ, ਅੱਡੋ ਵੀ ਬਾਹਰੋਂ ਬਾਹਰ ਲੱਗ ਜਾਂਦਾ।
ਹੂੰ
ਇਹ 'ਚ ਕਿਵੇਂ ਅੱਗ ਲੱਗਣ ਦਾ ਕੋਈ ਖਤਰਾ ਹੋ ਜੂ? ਜੇ ਉਰੇ ਕੋਈ ਚੀਜ਼ ਪਈ ਹੈ, ਜੇ ਅੰਦਰ ਆਪਾਂ ਕੋਈ ਚੀਜ਼ ਢਕੀ ਨਹੀਂ ਹੋਈ ਤਾਂ ਕੋਈ ਦਿੱਕਤ ਨਹੀਂ ਹੈਗੀ।
ਸਮਝ ਗਿਆ ਸਮਝ ਗਿਆ ਸਮਝ,
ਇਹ 'ਚ ਵੀ ਰੰਗ ਬਣ ਬਥੇਰੇ ਹੋ ਜਾਣਗੇ।
ਠੀਕ ਆ। ਤੇ ਇੱਕ ਆਹ ਅਲਮਾਰੀਆਂ ਮਾੜੀਆਂ ਹੀ ਆਹ ਦਿਖਾਈ ਖਾਂ, ਆਹ ਬੜੀ ਵਧੀਆ।
ਹਾਂਜੀ ਹਾਂ।
ਇੱਕ ਆਹ ਜਗਦੀ ਜੀ ਆ ਪੁੱਤ ਦੀ, ਜਦੋਂ ਐ ਖੋਲਦੇ ਆ ਆਹ
ਹਾਂਜੀ ਹਾਂ, ਜਿਵੇਂ ਅੱਜ ਕੱਲ੍ਹ ਦੀਆਂ ਸਾਰੀਆਂ ਮਾਡਰਨ ਅਲਮਾਰੀਆਂ ਹੈਗੀਆਂ, ਇਹ ਜਗਦੀਆਂ, ਜਦੋਂ ਆਪਾਂ ਖੋਲ੍ਹਦੇ ਹਾਂ ਤਾਂ ਉਦੋਂ ਇਹਦੀ ਲਾਈਟਿੰਗ ਜਗਦੀ ਹੈ।
ਆਹ ਸੇ। ਹਾਂ
ਤੁਸੀਂ ਸਾਰਾ ਵਰਕ ਹੋਇਆ ਹੋਇਆ ਦੇਖ ਸਕਦੇ ਹੋ, ਸਾਰਾ CNC ਦਾ ਵਰਕ ਹੋਇਆ ਹੋਇਆ ਹੈਗਾ ਤੇ ਫਿਨਿਸ਼ਿੰਗ ਵੀ ਤੁਸੀਂ ਅੰਦਰੋਂ ਬਾਹਰ ਦੇਖ ਸਕਦੇ ਹੋ।
ਹੂੰ
ਆਮ ਤੌਰ ਤੇ ਜਿਹੜੀ ਮਾਰਕੀਟ ਦੇ ਵਿੱਚ ਅਲਮਾਰੀ ਹੁੰਦੀ ਹੈ ਤਾਂ ਉਹ 18 ਇੰਚੀ ਅਲਮਾਰੀ ਹੁੰਦੀ ਹੈ। ਤੁਸੀਂ ਫੀਤਾ ਨਾਲ ਲੈ ਕੇ ਆਲੇ ਦਾ ਨਾਪ ਕੇ ਦੇਖ ਲਿਓ ਤੇ ਆਪਣੀ ਅਲਮਾਰੀ ਤੁਸੀਂ ਬਾਹਰੋਂ ਵੀ ਦੇਖੋਗੇ, ਅੰਦਰੋਂ ਵੀ ਦੇਖੋਗੇ।
ਹਾਂ
24 ਇੰਚੀ ਅਲਮਾਰੀ, 2 ਫੁੱਟ ਪੂਰੀ ਡੂੰਘੀ ਅਲਮਾਰੀ ਤੁਹਾਨੂੰ ਮਿਲੂਗੀ। ਜੇ ਤੁਸੀਂ ਕੋਟ ਪੈਂਟ ਟੰਗਣਾ ਹੈ, ਥੋੜ੍ਹੀ ਵੀ ਟੇਢਾ ਹੋ ਜੂ ਕੋਟ ਪੈਂਟ, ਪੂਰਾ ਸਟ੍ਰੇਟ ਟੰਗਿਆ ਜਾਊਗਾ।
ਹੂੰ ਹਾਂ, ਇਹ ਚੀਜ਼ ਜ਼ਰੂਰ ਦੇਖਿਆ ਕਰੋ ਜਦੋਂ ਤੁਸੀਂ ਅਲਮਾਰੀ ਲੈਂਦੇ ਆ ਤਾਂ ਅਲਮਾਰੀ ਇੱਧਰਲੇ ਪਾਸਿਓਂ ਦੇਖਿਆ ਕਰੋ।
ਹਾਂ
ਇਹ ਅਲਮਾਰੀਆਂ ਐਡੀਆਂ ਵੀ ਆ, ਅਲਮਾਰੀਆਂ ਐਡੀਆਂ ਵੀ ਆ।
ਜੀ ਹਾਂ, ਉਹਦੇ ਨਾਲ ਰੇਟ ਦਾ ਬਹੁਤ ਮੋਟਾ ਫਰਕ ਪੈ ਜਾਂਦਾ। ਕਿਤੇ ਤਾਂ ਆਪਾਂ ਇੱਕ ਰੇਟ ਦੇ ਵਿੱਚ ਅਲਮਾਰੀ ਦੇਣੀ, ਕਿਤੇ ਆਪਾਂ ਉਹੀ ਰੇਟ ਦੇ ਕੇ ਅਲਮਾਰੀਆਂ ਦੋ ਕੱਢ ਲੈਣੀ ਉਹਦੇ ਵਿੱਚੋਂ।
ਹੂੰ ਹਾਂ
ਫਿਰ ਵੀ ਰੇਟ ਵੀ ਦੇਖਿਆ ਕਰੋ ਤੇ ਉੱਥੇ ਕੁਆਲਿਟੀ ਵੀ ਦੇਖਿਆ ਕਰੋ ਤੁਸੀਂ, ਫਿਨਿਸ਼ਿੰਗ ਵਗੈਰਾ ਸਾਰੀ ਚੀਜ਼।
ਤੇ
ਜਿਵੇਂ 7x6 ਦੀ ਵੱਡੀ ਅਲਮਾਰੀ ਬਣੀ ਹੋਈ ਹੈ, ਇਹ ਤੇ ਵੀ ਆਪਾਂ ਵੱਡੀ ਆਫਰ ਲਾਈ ਹੋਈ ਹੈ 7x6 ਦੀ ਅਲਮਾਰੀ ਤੇ।
ਹੂੰ
ਇਹ ਵੀ ਲਾਈਟਿੰਗ ਵਾਲੀ ਅਲਮਾਰੀ ਹੈਗੀ, ਸ਼ਾਇਦ ਹਾਂ, ਇਹਦੇ ਤੇ ਵੀ ਲਾਈਟਿੰਗ ਅਟੈਚ ਹੋਈ ਵੀ ਹੈ, ਸਾਰੀ ਲਾਈਟਿੰਗ ਵਾਲੀ ਅਲਮੀਰਾ ਬਣੀ ਹੋਈ ਹੈ।
ਹੂੰ
ਤੁਸੀਂ ਇਹਦੀ ਪੂਰੀ 2 ਫੁੱਟ ਡੂੰਗੀ ਹੋਊਗੀ, ਇਹ ਵੀ ਸਾਰਾ ਬ੍ਰਾਂਡ ਦੀ ਇਹਦੇ ਤੇ ਅਸੈਸਰੀ ਲੱਗੀ ਹੋਈ ਹੈ। ਇਹ ਆਪਾਂ 7x6 ਦੀ ਇਹ ਸ਼ਾਨਦਾਰ ਅਲਮਾਰੀ ਆਪਾਂ ਸਿਰਫ 35,000 ਰੁਪਏ ਦੀ ਦੇ ਰਹੇ ਹਾਂ।
ਤੇ
ਨਾਲੇ ਚੋਰ ਸਾਈਜ਼ ਨਹੀਂ ਹੋਣਾ, 7 ਉੱਚੀ ਪੂਰੀ ਹੋਊ, ਚੌੜੀ 6 ਪੂਰੀ ਹੋਊਗੀ, ਚੋਰ ਸਾਈਜ਼ ਨਹੀਂ ਹੋਣਾ। 7x6 ਦੀ 35,000 ਰੁਪਏ ਦੀ ਅਲਮਾਰੀ, ਹੋਰ ਤਾਂ ਹੋਰ ਇੰਨੇ ਫੰਕਸ਼ਨਾਂ ਦੇ ਨਾਲ ਇਹਦੀ ਵੀ ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਕਰ ਦਾਂਗੇ।
ਫ੍ਰੀ ਕਰ ਦੇਣੀ ਆ। ਹੋ ਸਕਦਾ ਵੀ ਜਿੱਦੇ ਤੁਸੀਂ ਲੱਦ ਕੇ ਲੈ ਕੇ ਜਾਓ, ਰੁਪਈਆ 3000 ਤੋਂ ਭੁੰਡੇ ਵਾਲਾ ਮੰਗ ਲੇ।
ਹਾਂ, ਪਰ ਆਪਾਂ ਫ੍ਰੀ ਡਿਲੀਵਰੀ ਕਰਾਂਗੇ।
ਹੈਂ
ਕਰਨਾ ਕੀ ਆ, ਬੰਦੇ ਨੇ ਸਿਰਫ 1000 ਰੁਪਏ ਸਾਨੂੰ ਦੇਣਾਗਾ, ਬਾਕੀ ਦੇ ਰੁਪਈਏ ਘਰੇ ਗਏ ਤੋਂ ਦੇ ਦੇਣੇ।
ਹਾਂ
ਜਿਵੇਂ ਤੁਸੀਂ ਆਹ ਸੋਫਾ ਦੇਖ ਸਕਦੇ ਹੋ ਵੀ 48,000 ਰੁਪਏ ਦੀ ਰੇਂਜ ਦੇ ਵਿੱਚ ਆਪਾਂ ਸੋਫਾ ਦੇ ਰਹੇ ਹਾਂ ਫਿਲਹਾਲ ਦੇ ਲਈ, ਇਹ ਆਫਰ ਦੇ ਲਈ ਆਪਾਂ ਨਵੇਂ ਸਾਲ ਤੇ ਇਹ 48,000 ਰੁਪਏ ਦਾ ਸੋਫਾ ਦੇ ਰਹੇ ਹਾਂ 11 ਸੀਟਾਂ ਵਾਲਾ। ਜਿਹੜਾ ਕੱਪੜਾ ਲੱਗਿਆ ਲੈਦਰ ਸਵੈਡ ਕੱਪੜਾ ਲੱਗਿਆ, ਜਿਵੇਂ ਬੇਸ਼ੱਕ ਦੀ ਬੰਦਾ ਗਿੱਲਾ ਕੱਪੜਾ ਮਾਰ ਮਾਰ ਇਹਨੂੰ ਸਾਫ਼ ਕਰੀ ਜਾਵੇ, ਕੋਈ ਚੱਕਰ ਨਹੀਂ ਹੁੰਦਾ। ਤੇ 5 ਸਾਲ ਦੀ ਇਹਦੀ ਵੀ ਪੂਰੀ ਗਾਰੰਟੀ ਹੋਊਗੀ।
ਜੇ ਜਵਾਕਾਂ ਤੋਂ ਕੋਈ ਦਾਗ ਲੱਗ ਗਿਆ, ਕੋਈ ਚੀਜ਼ ਡੁੱਲ ਗਈ, ਚੁੱਪ ਕਰਕੇ ਗਿੱਲੇ ਕੱਪੜੇ ਨਾਲ ਆਰਾਮ ਨਾਲ ਇਹਨੂੰ ਕਰ ਦਿਓ ਸਾਫ਼।
ਗਿੱਲਾ ਕੱਪੜਾ ਮਾਰਨਾ
ਤੇ ਜੇ ਤੁਹਾਨੂੰ ਰੰਗ ਪਸੰਦ ਨਹੀਂ, ਪਰਦਿਆਂ ਦੇ ਨਾਲ ਦਾ ਰੰਗ ਵੀ ਇਹਦਾ ਲੈ ਸਕਦੇ ਆਪਦੇ ਪਰਦੇ।
ਹੋ ਜਾਊਗਾ। ਹਾਂਜੀ ਹਾਂ, ਤੇ ਡਿਲੀਵਰੀ ਇਹਦੀ ਵੀ ਸਾਰੇ ਪੰਜਾਬ ਦੇ ਵਿੱਚ ਫ੍ਰੀ ਹੋਊ 48,000 ਰੁਪਏ ਦੇ ਵਿੱਚ ਹੀ।
ਹਾਂ ਸੱਜਣ, ਹੁਣ ਹੋਰ ਪਾਸੇ ਚੱਲ ਗਏ, ਇੱਧਰ ਚੱਲ ਗਏ, ਇੱਕ ਇੱਧਰ ਜੇ ਨਹੀਂ ਕਿਤੇ ਲੈ ਕੇ ਗਿਆ ਸਾਨੂੰ।
ਹਾਂਜੀ ਬਾਈ, ਹਾਂ। ਹਾਂਜੀ, ਹਾਂ।
ਇੱਧਰ ਕੋਈ ਪਰਦੇ ਵਾਲੀ ਚੀਜ਼ ਪਈ ਆ ਪ੍ਰੀਤ ਓਏ। ਕਿੱਧਰ ਕਿੱਧਰ ਤਾਂ ਹਾਂ ਚੱਲ ਗਏ।
ਆਜੋ ਤੁਹਾਨੂੰ ਰਾਜੇ ਮਹਾਰਾਜਿਆਂ ਦੇ ਜਿਹੜੇ ਸੋਫੇ ਨੇ, ਇਹਦੀ ਵੀ ਸਾਰੀ ਸਾਰੀ ਮੈਨੂਫੈਕਚਰਿੰਗ ਆਪਦੀ ਹੈ। ਜਿਹੇ ਜਿਹੇ ਰੇਟ ਤੁਹਾਨੂੰ ਅਸੀਂ ਦੇ ਦਾਂਗੇ, ਮੇਰੇ ਹਿਸਾਬ ਨਾਲ ਕੋਈ ਪੰਜਾਬ ਕੀ ਪੂਰੇ ਇੰਡੀਆ ਦੇ ਵਿੱਚ ਰੇਟ ਨਹੀਂ ਦੇ ਸਕਦਾ। ਆਮ ਤੌਰ ਤੇ ਕਿਸੇ ਬੰਦੇ ਦੀ ਮੈਨੂਫੈਕਚਰਿੰਗ ਆਪਦੀ ਨਹੀਂ ਹੁੰਦੀ, ਇਹ ਸਾਰੇ ਸੋਫਿਆਂ ਦੀ ਮੈਨੂਫੈਕਚਰਿੰਗ ਸਾਡੀ ਆਪਦੀ ਹੁੰਦੀ ਹੈ, ਜਿਹੇ ਜਿਹੇ ਤੁਸੀਂ ਸ਼ਾਹੀ ਸੋਫੇ ਦੇਖ ਰਹੇ ਹੋ। ਜੀ ਹਾਂ, ਇਹ
ਜੇ ਕਿਸੇ ਵੀ ਸੱਜਣ ਨੇ ਬਣਦਾ ਦੇਖਣਾ ਯਾਰ, ਬਣਦਾ ਦੇਖ ਸਕਦੇ ਆ ਇਹਦੇ ਕੋਲ।
ਬਣਦਾ ਦੇਖ ਸਕਦੇ। ਹਾਂਜੀ, ਇਸ ਤਰ੍ਹਾਂ ਦਾ ਸੋਫਾ ਕੋਈ ਚੱਕਰ ਨਹੀਂ ਹੈਗਾ। ਇਹਦਾ ਵੀ ਆਪਾਂ ਰੇਟ ਤੁਹਾਨੂੰ ਪੂਰਾ ਘੈਂਟ ਦੇਵਾਂਗੇ।
ਕਿੰਨਾ ਦੇਣ ਲੱਗਿਆ ਬੋਲ, ਕੱਢ ਲਾ ਫੋਨ ਫਾਨ ਤੋਂ ਹਿਸਾਬ ਕਿਤਾਬ ਕਰਕੇ।
ਮੈਂ ਇੱਕ ਮਿੰਟ ਦੱਸਦਾ, ਘੱਟੋ ਘੱਟ ਦੱਸਦਾ ਦੇ ਦਾਂਗੇ 1,02,000 ਰੁਪਏ ਦਾ ਸੋਫਾ ਕੁਰਸੀਆਂ ਦੇ ਨਾਲ। ਜੇ ਤੁਸੀਂ ਡਿਵਾਈਡਰ ਦੇ ਨਾਲ ਲੈਣਾ ਗਾ ਜਾਂ 2 ਸੀਟਰ ਦੇ ਨਾਲ ਲੈਣਾ ਤਾਂ ਹੋਰ ਵੀ ਬਹੁਤ ਘੱਟ। ਜਿਹੜੀ ਕੁਰਸੀ ਹੁੰਦੀ ਹੈ ਇਹ ਮਹਿੰਗੀ ਹੁੰਦੀ ਹੈ ਆਮ ਸੀਟਾਂ ਦੇ ਨਾਲੋਂ। ਆਪਾਂ ਕੁਰਸੀਆਂ ਦੇ ਨਾਲ ਤੁਹਾਨੂੰ ਸੋਫਾ ਦਵਾਂਗੇ ਸਾਰਾ ਕੰਪਲੀਟ ਸੈੱਟ ਸ਼ੀਸ਼ੇ ਦੇ ਨਾਲ, 1,02,000 ਰੁਪਏ ਦਾ ਸੋਫਾ, ਸਾਰੇ ਪੰਜਾਬ ਦੇ ਵਿੱਚ ਡਿਲੀਵਰੀ ਇਹਦੀ ਫ੍ਰੀ ਦੇ ਦਾਂਗੇ। ਕਰਨਾ ਕੀ, ਉਹੀ ਬੰਦੇ ਨੇ 1000 ਰੁਪਏ ਪਹਿਲਾਂ ਪਾਉਣਾ, ਬਾਕੀ ਦੇ ਰੁਪਏ ਘਰੇ ਗਏ ਤੋਂ। ਇਹਨੂੰ ਵੀ ਜਿਵੇਂ ਮਰਜ਼ੀ ਬੰਦਾ ਕਸਟਮਾਈਜ਼ ਕਰਵਾ ਲੇ, ਸੈਕਸ਼ਨ ਬਣਵਾ ਲੇ, ਕਾਰਨਰ ਬਣਾ ਲੇ, ਜਿਹੇ ਜਿਹਾ ਮਰਜ਼ੀ ਕੱਪੜਾ ਲਵਾ ਲੇ। ਤੇ ਡਿਜ਼ਾਈਨ ਇਹਦੇ ਵਿੱਚ ਵੀ 5-7 ਆਪਣੇ ਕੋਲ ਡਿਜ਼ਾਈਨ ਮੌਕੇ ਤੇ ਹੋਣਗੇ, ਕੋਈ ਚੱਕਰ ਨਹੀਂ ਹੈ।
ਤੇ ਇੱਕ ਗੱਲ, ਸਾਬਤਾ ਪਹੁੰਚੂਗਾ ਸਾਨੂੰ?
ਹਾਂ, ਜ਼ਿੰਮੇਵਾਰੀ ਹੈ, ਜ਼ਿੰਮੇਵਾਰੀ ਹੈ ਜੀ, ਜ਼ਿੰਮੇਵਾਰੀ ਹੈ, ਉਹ ਚੀਜ਼ ਦੀ ਫੁੱਲ ਜ਼ਿੰਮੇਵਾਰੀ ਹੈ।
ਸਾਬਤਾ ਪਹੁੰਚਣ ਦੀ ਜ਼ਿੰਮੇਵਾਰੀ ਆ।
ਤੁਸੀਂ ਪੈਸੇ ਤਾਂ ਦੇਣੇ ਨੇ ਜੇ ਤੁਹਾਨੂੰ ਸਾਬਤਾ ਪਹੁੰਚੀ ਹੋਈ ਚੀਜ਼ ਮਿਲੀ, ਨਹੀਂ ਪੈਸੇ ਨਹੀਂ ਦੇਣੇ ਤੁਸੀਂ।
ਆ ਦੱਸ, ਇਹਦਾ ਸੌਦਾ ਕਰ।
ਇਹ ਵੀ ਸਾਰਾ ਸਾਗਵਾਨ ਦੇ ਵਿੱਚ ਆਈਟਮ ਬਣੀ ਹੋਈ ਹੈ ਜੀ, ਸਾਰਾ ਸਾਗਵਾਨ ਦੇ ਵਿੱਚ ਆਈਟਮ ਬਣੀ ਹੋਈ ਹੈ। ਤੇ ਰੇਟ ਚੀਜ਼ ਦੀ, ਹਾਂ, ਲੌਬੀ ਸੈੱਟ ਕਹਿ ਸਕਦੇ ਹਾਂ।
ਇਹਨੂੰ ਕੀ ਕਹਿੰਦੇ, ਲੌਬੀ ਸੈੱਟ?
ਜੇ ਤੁਸੀਂ ਬੈਕ ਤੇ ਹੀ ਵਰਕ ਦੇਖੋਗੇ, ਪਿੱਛੇ ਵੀਨੀਅਰ ਵਗੈਰਾ ਲਾ ਕੇ ਪ੍ਰੋਪਰ ਪਾਲਿਸ਼ ਕੀਤਾ ਹੋਇਆ, ਬੈਕ ਤੇ ਹੀ ਬਹੁਤ ਸ਼ਾਨਦਾਰ ਵਰਕ ਕੀਤਾ ਹੋਇਆ ਇਹਦੇ ਤੇ।
ਇਹ ਕਿੰਨੇ ਕੁ ਦਾ ਦੇ ਦੇਗੇ?
ਇਹ ਤਕਰੀਬਨ ਆਪਾਂ 8500 ਰੁਪਏ ਪਰ ਸੀਟ ਉਹ ਟਾਹਲੀ ਸਾਗਵਾਨ ਦੀ ਜਿੱਥੇ ਗੱਲ ਆ ਜਾਂਦੀ ਹੈ, ਉੱਥੇ 11-12 ਹਜ਼ਾਰ ਰੁਪਏ ਪਰ ਸੀਟ ਕੋਈ ਬਾਹਲਾ ਨਹੀਂ। ਲੋਕੀ ਕੀ ਕਰਦੇ ਨੇ, 11-12 ਹਜ਼ਾਰ ਰੁਪਏ ਪਰ ਸੀਟ ਵੀ ਨਹੀਂ ਦੱਸਦੇ, ਉੱਕਾ ਪੁੱਕਾ ਮੰਗ ਲੈਂਦੇ ਵੀ ਭਾਈ 2 ਲੱਖ ਰੁਪਏ ਦੇ ਦੇ, ਬੰਦਾ ਕੋਈ ਕੈਲਕੂਲੇਟ ਨਹੀਂ ਕਰਦਾ। ਅਸੀਂ ਪਰ ਸੀਟ ਦੇ ਨਾਲ ਦੱਸਦੇ ਹਾਂ, ਮਾਰਕੀਟ ਦੇ ਵਿੱਚ 11-12 ਹਜ਼ਾਰ ਪਰ ਸੀਟ ਅਗਲਾ ਸਸਤੇ ਤੋਂ ਸਸਤਾ ਕਰਕੇ ਰੌਲਾ ਪਾ ਕੇ ਦੂ, ਪਰ ਆਪਾਂ 8500 ਰੁਪਏ ਜਿਹੇ ਜਿਹੇ ਆਪਣੇ ਦੂਜੇ ਸੋਫੇ ਨੇ ਉਹਨਾਂ ਰੇਟਾਂ ਦੇ ਵਿੱਚ ਹੀ ਦੇ ਦਾਂਗੇ, ਕੋਈ ਚੱਕਰ ਨਹੀਂ।
8500 ਰੁਪਏ ਦੇ ਵਿੱਚ ਸੀਟ, ਠੀਕ ਆ।
ਹਾਂਜੀ ਹਾਂ
ਦੋ ਸੀਟਾਂ ਘੱਟ ਕਰਨੀਆਂ, ਘੱਟ ਵੀ ਕਰ ਸਕਦੇ ਆ,
ਜੀ ਹਾਂ, ਘੱਟ ਕਰਨੇ ਘੱਟ, ਵੱਧ ਕਰਨੇ ਵੱਧ ਵੀ ਹੋ ਸਕਦੇ, ਕੋਈ ਚੱਕਰ ਨਹੀਂ।
ਵੱਧ ਵੀ ਹੋ ਜਾਣਗੀਆਂ। ਆਹ ਸੇ ਥੱਲੇ ਵਾਲੇ ਪਾਸੇ ਜਿਵੇਂ ਨਹੀਂ ਕਿਤੇ ਉਤਰੇ ਯਾਰ ਸੱਜਣ।
ਹਾਂਜੀ ਬਾਈ, ਉਰੇ ਵੀ ਮੈਂ ਤੁਹਾਨੂੰ ਦੱਸੀ ਤਾਂ ਜਾਣਾ, ਜਿਹੜਾ ਆਪਣੇ ਕੋਲ ਇੱਕ ਵਾਰ ਸ਼ੋਰੂਮ ਤੇ ਆ ਗਿਆ ਡਿਜ਼ਾਈਨਾਂ ਤੋਂ ਤੇ ਰੇਟ ਤੋਂ ਨਹੀਂ ਮੁੜਦਾ। ਜਿਹਨੇ ਲੈਣਾ ਨਹੀਂ ਹੋਊਗਾ ਉਹ ਤਾਂ ਗੱਲ ਬੇਸ਼ੱਕ ਦੀ ਰਹੀ, ਪਰ ਡਿਜ਼ਾਈਨਾਂ ਤੋਂ ਰੇਟ ਤੋਂ ਮੁੜਨ ਨਹੀਂ ਦਿੰਦੇ, ਕਿਉਂਕਿ ਆਪਾਂ ਡਿਜ਼ਾਈਨ ਵੀ ਇੱਕ ਤੋਂ ਇੱਕ ਰੱਖੇ ਹੋਏ ਨੇ। ਅਗਲੇ ਨੂੰ ਇੱਕ ਟਾਈਮ ਤੇ ਡਿਸਪਲੇ 100 ਸੋਫੇ ਆਪਾਂ ਦਿਖਾ ਦਾਂਗੇ, ਇਸ ਤਰ੍ਹਾਂ ਦੇ ਡਿਜ਼ਾਈਨ ਦਿਖਾ ਦਾਂਗੇ ਜਿਹੜੇ ਕਿ ਬਾਹਰਲੇ ਮੁਲਕਾਂ ਦੇ ਵਿੱਚ ਚੱਲਦੇ ਨੇ। ਜਿਵੇਂ ਕੁਛ ਇਸ ਤਰ੍ਹਾਂ ਦੇ ਡਿਜ਼ਾਈਨ ਕਸਟਮਰ ਸਾਨੂੰ ਆਸਟ੍ਰੇਲੀਆ ਤੋਂ ਭੇਜਿਆ ਹੋਇਆ, ਤੁਹਾਨੂੰ ਪਤਾ ਆਪਾਂ ਐਕਸਪੋਰਟ ਵੀ ਕਰਦੇ ਹਾਂ, ਵੀ ਬੰਦਾ ਉੱਥੋਂ ਡਿਜ਼ਾਈਨ ਭੇਜ ਦਿੰਦਾ, ਅਸੀਂ ਇੱਕ ਸ਼ੋਰੂਮ ਤੇ ਸੋਫਾ ਲਾ ਲੈਂਦੇ ਹਾਂ, ਇੱਕ ਅਗਲੇ ਨੂੰ ਭੇਜ ਦਿੰਦੇ ਹਾਂ, ਵੀ ਸਾਰੇ ਤੁਹਾਨੂੰ ਬਾਹਰਲੇ ਮੁਲਕਾਂ ਲਈ ਡਿਜ਼ਾਈਨ ਮਿਲਣਗੇ, ਨਾਰਮਲ ਡਿਜ਼ਾਈਨ ਕੋਈ ਵੀ ਨਹੀਂ ਮਿਲਣਾ।
ਹੂੰ ਹੂੰ
ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਆਹ ਵੀ ਸੋਫਾ ਮੈਲਬਨ ਦੇ ਸਟੋਰਾਂ ਤੇ ਲੱਗਿਆ ਹੋਇਆ ਹੈਗਾ, ਆਹ ਵੀ ਆਸਟ੍ਰੇਲੀਆ ਤੋਂ ਕਸਟਮਰ ਨੇ ਸਟੋਰ ਦਾ ਡਿਜ਼ਾਈਨ ਭੇਜਿਆ ਸੀ। ਆਹ ਵੀ ਚੈਸਟਰਫੀਲਡ ਸੋਫਾ ਹੈਗਾ, ਇਹ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਚੱਲਦਾ ਹੈਗਾ ਸੋਫਾ।
ਤੇ ਇਹ ਕਿੰਨੇ ਕੁ ਦਾ ਇਹਨਾਂ ਚੋਂ ਇੱਕ ਅੱਧੇ ਦਾ ਰੇਟ ਦੱਸ ਦੇ ਮਾੜਾ ਜਿਹਾ ਕੀ।
ਜਿਵੇਂ ਹੁਣ ਆਹ ਚੈਸਟਰਫੀਲਡ ਸੋਫਾ ਬਣਿਆ ਹੋਇਆ ਹੈਗਾ, ਇਹ ਵੀ ਪਰ ਸੀਟ ਦੀ ਆਪਾਂ ਗੱਲ ਕਰੀਏ ਸਾਰੇ ਹੀ 6500 7000 ਰੁਪਏ ਦੀ ਪਰ ਸੀਟ ਦੇ ਵਿੱਚ ਰੇਟ ਦੇ ਦਾਂਗੇ ਆਪਾਂ, ਤੇ ਸਾਰਾ ਬੈਕਿੰਗ ਵਾਲਾ ਹੈਵੀ ਕੱਪੜਾ ਹੋਊਗਾ। ਜੋ ਕਸਟਮਰ ਸਾਡੇ ਕੋਲ ਆਉਂਦਾ ਰੇਟ ਦੇ ਨਾਲ ਨਾਲ ਸਾਡੀ ਕੁਆਲਿਟੀ ਵੀ ਕੰਪੈਰੀਜ਼ਨ ਕਰਿਆ ਕਰੀਏ, ਜਿਹੜਾ ਅਸੀਂ ਦੱਸਦੇ ਹਾਂ ਉਹ ਚੀਜ਼ ਬੰਦਾ ਸ਼ੋਰੂਮ ਤੇ ਜਾ ਕੇ ਜੇ ਕਿਸੇ ਹੋਰ ਤੋਂ ਲੈਣਾਗਾ ਕੰਪੈਰੀਜ਼ਨ ਕਰੇ, ਫੇਰ ਸਾਡੇ ਤੋਂ ਲਵੇ, ਬੇਸ਼ੱਕ ਦੀ ਨਾ ਲਵੇ, ਕੋਈ ਚੱਕਰ ਨਹੀਂ ਹੈਗਾ।
ਜਿਵੇਂ ਮੰਨ ਕੇ ਚੱਲ ਆਪਾਂ ਇਹਨੂੰ 6500 ਪਰ ਸ਼ੀਟ ਕਹਿ ਸਕਦੇ ਹਾਂ, 10 ਸੀਟਾਂ ਦਾ 65,000 ਦਾ ਬਣ ਜੂ,
6500 ਰੁਪਏ ਪਰ ਸੀਟ ਕਹਿ ਸਕਦੇ ਹਾਂ, 10 ਸੀਟਾਂ ਦਾ 65,000 ਰੁਪਏ ਦਾ ਸੋਫਾ ਬਣ ਜਾਊਗਾ, ਨਾਲ ਟੇਬਲ ਤੇ ਨਾਲ ਸ਼ੀਸ਼ਾ ਹੋਊਗਾ ਜੀ।
ਨਾਲ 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 ਆਹ ਮੇਜ਼। ਚਲੋ ਆਜੋ ਹੁਣ ਗਾਂਹ ਚੱਲਦੇ ਆਂ।
ਮੈਂ
ਕਿਉਂ ਵੀ ਸੱਜਣ ਇਧਰਲੇ ਪਾਸੇ ਵੀ ਆਫਰਾਂ ਕੰਟੀਨਿਊ ਆ?
ਬਾਈ ਸਾਰੇ ਸਟੋਰ ਤੇ ਆਪਣੀ ਆਫਰ ਹੈ, ਜਿਹੜੀ ਜਿਹੜੀ ਤੁਸੀਂ ਆਈਟਮ ਦੇਖੋਗੇ ਸਟੋਰ ਤੇ ਸਾਰੀ ਆਫਰਾਂ ਲੱਗੀਆਂ ਹੋਈਆਂ ਹੈਗੀਆਂ। ਜਿਵੇਂ ਆਹ ਲਾਈਟਾਂ ਵਾਲਾ ਸੋਫਾ ਸਾਡਾ ਬਹੁਤ ਮਸ਼ਹੂਰ ਹੈ, 11 ਸੀਟਰ ਸੋਫਾ ਲਾਈਟਾਂ ਵਾਲਾ, ਇਹ ਤੇ ਜਿਹੜਾ ਮਰਜ਼ੀ ਕਲਰ, ਬਲੈਕ ਕਲਰ ਖਾਸ ਕਰਕੇ ਬਹੁਤ ਜ਼ਿਆਦਾ ਡਿਮਾਂਡ ਹੈ।
ਹੂੰ ਆਹਾ ਹੂੰ
ਇਹਦੇ ਹੁਣ ਵਰਕਿੰਗ ਦੇ ਵਿੱਚ ਨਹੀਂ ਹੈਗਾ, ਇੱਥੇ ਸਾਈਡਾਂ ਤੇ ਲਾਈਟਾਂ ਚੱਲਦੀਆਂ ਤੇ ਕਾਰਨਰ ਤੇ ਲਾਈਟਾਂ ਚੱਲਦੀਆਂ।
ਐਂ ਜੇ ਜਗਦੀਆਂ ਹੁੰਦੀਆਂ।
ਇਹ ਸੋਫੇ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਆ ਵਿਚਾਲੇ ਸਟੋਰੇਜ ਬਣੀ ਹੋਈ ਹੈ ਸਮਾਨ ਵਗੈਰਾ ਰੱਖਣ ਨੂੰ।
ਹੂੰ ਹੂੰ
ਤੇ ਇਸ ਤਰ੍ਹਾਂ ਦਾ ਸੋਫਾ ਹੋ ਗਿਆ, ਜਿਵੇਂ ਹੈਡਰੈਸਟ ਵਾਲਾ ਸੋਫਾ ਹੋ ਗਿਆ, ਵੱਡੇ ਕਾਰਨਰ ਵਾਲਾ ਅਸੀਂ ਇਹਨੂੰ ਸੋਫਾ ਕਹਿ ਦਿੰਦੇ ਹਾਂ। ਇਹ ਵੀ ਅਸੀਂ ਬਹੁਤ ਬੈਸਟ ਪ੍ਰਾਈਸ ਦੇ ਵਿੱਚ ਸੋਫਾ ਦੇ ਰਹੇ ਹਾਂ, ਤੇ ਬੰਦਾ ਇਹ ਤੇ ਬਹਿ ਵੀ ਸਕਦਾ ਹੈਗਾ, ਖੁੱਲੀ ਡੁੱਲੀ ਇਹਦੇ ਸੀਟ ਬਣੀ ਹੋਈ ਆ ਕਾਰਨਰ ਤੇ।
ਹੂੰ ਹੂੰ
ਇਸ ਤਰ੍ਹਾਂ ਤੁਹਾਨੂੰ ਸਾਰੇ ਇੰਗਲਿਸ਼ ਸੋਫੇ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਨਵੀਆਂ ਨਵੀਆਂ ਤੁਹਾਨੂੰ ਡਿਸਪਲੇ ਦੇ ਵਿੱਚ ਮਿਲਣਗੀਆਂ ਸਾਡੇ ਸਟੋਰ ਤੇ।
ਹੂੰ ਆ ਬਿਲਕੁਲ ਨਵਾਂ ਹੈ, ਆ ਬਿਲਕੁਲ ਨਵੀਂ ਚੀਜ਼ ਆ, ਬਿਲਕੁਲ ਨਵੀਂ ਚੀਜ਼ ਆ, ਅਲੱਗ ਕੱਪੜਾ, ਅਲੱਗ ਡਿਜ਼ਾਈਨ ਆ।
ਹਾਂਜੀ ਹਾਂ। ਹਾਂ, ਲੈਦਰ ਸਵੈਡ ਕੱਪੜਾ ਹੈਗਾ, ਲੈਦਰ ਸਵੈਡ ਕੱਪੜਾ ਤਕਰੀਬਨ 600-700 ਰੁਪਏ ਮੀਟਰ ਦਾ ਕੱਪੜਾ ਹੈਗਾ ਇਹ ਵੀ ਐਕਚੁਅਲ ਦੇ ਵਿੱਚ ਇੰਨੇ ਰੁਪਏ ਮੀਟਰ ਦਾ ਕੱਪੜਾ ਹੈਗਾ।
ਹੂੰ
ਜਿਹੜੇ ਕਸਟਮਰ ਨੂੰ ਕੋਈ ਡਾਊਟ ਹੋਵੇ ਵੀ ਇੰਨੇ ਦਾ ਹੈ ਨਹੀਂ, ਬੇਸ਼ੱਕ ਦੀ ਸਾਡੇ 600-700 ਰੁਪਏ ਦੇ ਹਿਸਾਬ ਨਾਲ ਪੈਸੇ ਕਟਵਾ ਕੇ ਆਪਦਾ ਕੱਪੜਾ ਦੇ ਸਕਦਾ, ਕੋਈ ਚੱਕਰ ਨਹੀਂ ਹੈਗਾ। ਵੀ ਆਪਾਂ ਇਹ ਨਹੀਂ ਹੈਗਾ ਵੀ ਕਰਾਂਗੇ ਗੱਲ ਕਰਾਂਗੇ ਕੁਝ ਹੋਰ ਤੇ ਹੋਊਗਾ ਐਕਚੁਅਲ ਦੇ ਵਿੱਚ ਕੋਈ ਹੋਰ।
ਵੀ ਐਵੇਂ ਹੀ ਕਹਿ ਦਿਆਂਗੇ ਜੀ ਇੰਨੇ ਵਾਲਾ ਕੱਪੜਾ ਤੇ ਹੋਵੇ ਨਾ, ਕੱਪੜਾ ਆਪਦਾ ਲਿਆਵੇ ਤੇ ਆਪਣੇ ਪੈਸੇ ਕਟਾ ਦੇ।
ਹਾਂ ਹਾਂ, ਵੀ ਸਾਫ ਸੁਥਰੀ ਜੀ ਗੱਲ ਕਰਾਂਗੇ, ਪੈਸੇ ਕਟਾ ਦੇ ਤਾਂ ਵੀ ਕੋਈ ਚੱਕਰ ਨਹੀਂ, ਵੀ ਆਪਾਂ ਇਹ ਪ੍ਰੂਵ ਕਰ ਸਕਦੇ ਹਾਂ ਅਗਲੇ ਨੂੰ ਵੀ ਇਹਨੇ ਵਾਲੀ ਸੀ ਚੀਜ਼ ਲਾਈ ਹੈ ਇਹਦੇ ਤੇ।
ਹੂੰ ਰੁਕ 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 ਜਾ ਰੁਕ ਜਾ ਰੁਕ ਜਾ ਰੁਕ ਜਾ।
ਹਾਂਜੀ,
ਆਹ ਦਿਖਾ ਓਏ ਪ੍ਰੀਤ, ਆਹ ਚੀਜ਼ ਬਾਹਲੀ ਸੋਹਣੀ ਹੈ।
ਬਈ ਆਪਣੇ ਕੋਲ ਜਿਵੇਂ ਆ ਤੁਸੀਂ ਦੇਖ ਰਹੇ ਹੋ ਆਊਟਡੋਰ ਸੈੱਟ ਦੇ ਵਿੱਚ ਵੀ ਜਾਂ ਆਊਟਡੋਰ ਵਾਸਤੇ ਫਰਨੀਚਰ ਵੀ ਬਹੁਤ ਆਈਟਮਾਂ ਮੌਜੂਦ ਹੋਣਗੀਆਂ। ਜਿਵੇਂ ਆਹ 10,000 ਰੁਪਏ ਪਰ ਸੀਟ ਦੇ ਹਿਸਾਬ ਨਾਲ ਹੈ ਜੀ ਇਹ।
ਕਿੰਨੇ ਕੁ ਦਾ ਹੋਊਗਾ? ਅੱਛਾ,
ਮਤਲਬ 3 ਸੀਟਰ ਬਣਿਆ ਹੋਇਆ, ਇੱਕ ਇੱਕ ਸੀਟਰ ਇਹ ਬਣਿਆ ਹੋਇਆ, ਟੇਬਲ ਤੇ ਗਲਾਸ, ਇਹ ਸੇਮ ਪ੍ਰਾਈਸ ਦੇ ਵਿੱਚ ਹੀ। ਇਹ ਤਾਂ ਜਿਵੇਂ ਥੋੜੀ ਜਿਹੀ ਬਾਜੂ ਇਹਦੇ ਸਲੀਕ ਨੇ, ਬਹੁਤ ਮੋਟੀਆਂ ਬਾਜੂ ਵੀ ਮਿਲ ਸਕਦੀਆਂ। ਆ ਜਿਹੜੀ ਬੀਕਰ ਹੈ, ਇਹਨੂੰ ਵੀ ਆਪਾਂ ਕਸਟਮਾਈਜ਼ ਕਰਵਾ ਸਕਦੇ ਹਾਂ। ਜਿਹੜਾ ਕੱਪੜਾ ਵੀ ਲੱਗਿਆ, ਵਾਟਰਪ੍ਰੂਫ ਕੱਪੜਾ ਲੱਗੇਗਾ। ਮੀਂਹ ਕਣੀ ਦੇ ਵਿੱਚ, ਧੁੱਪ ਦੇ ਵਿੱਚ, ਸਨੋ ਪੈਂਦੀ ਹੋਈ, ਮਤਲਬ ਬਾਹਰਲੇ ਦੇਸ਼ਾਂ ਜ਼ਿਆਦਾ ਜਾਂਦੇ ਨੇ, ਕੋਈ ਚੱਕਰ ਨਹੀਂ ਹੈਗਾ ਇਹਨੂੰ ਇੱਕ ਪੈਸੇ ਦਾ ਵੀ।
ਅੱਛਾ, ਇਹ ਆ ਵਾਟਰਪ੍ਰੂਫ ਕੱਪੜਾ ਹੈ, ਇਹਦੇ ਅੰਦਰ ਪਾਣੀ ਨਹੀਂ ਜਾਊਗਾ।
ਹਾਂ ਹਾਂ, ਵਾਟਰਪ੍ਰੂਫ ਕੱਪੜਾ ਗਾ ਇਹ, ਪਾਣੀ ਨਹੀਂ ਜਾਂਦਾ ਇਹਦੇ ਅੰਦਰ।
ਆ ਜਾਓ, ਚਲੋ ਜੀ, ਹੋਰ ਦੱਸ ਮੈਨੂੰ, ਹੋਰ ਦੱਸ।
ਹੋਰ ਆਪਾਂ ਇੱਕ ਜਿਵੇਂ 70,000 ਰੁਪਏ ਦਾ ਆਪਣਾ ਪੈਕੇਜ ਹੈ।
ਆ ਜਾ, ਕਿੱਥੇ ਪਿਆ?
ਹਾਂ, ਪੈਕੇਜ ਦਾ ਜਿਵੇਂ ਆਹ ਸਾਰਾ ਕੰਪਲੀਟ ਪੈਕੇਜ ਹੈ ਇਹ।
ਹੂੰ
ਪੈਕੇਜ ਦੇ ਵਿੱਚ ਆਪਾਂ ਇੱਕ ਬੈੱਡ ਦੇ ਰਹੇ ਹਾਂ, ਇਹਦੇ ਨਾਲ ਇੱਕ ਠੰਡੇ ਗਰਮ ਵਾਲੇ ਆਪਾਂ ਔਰਥੋ ਮੈਟਰਸ ਦੇ ਰਹੇ ਹਾਂ।
ਹੂੰ
ਬੈੱਡ ਵੀ ਪੂਰੇ ਸ਼ਾਨਦਾਰ ਸੈਟਿੰਗ ਵਾਲੇ ਹੋਣਗੇ, ਡਿਜ਼ਾਈਨ ਇਹਦੇ ਵਿੱਚ ਹੋਰ ਵੀ ਕਈ ਹੋਣਗੇ, ਜਿਵੇਂ ਮਰਜ਼ੀ ਬੰਦਾ ਇਹਨੂੰ ਕਸਟਮਾਈਜ਼ ਵੀ ਕਰਵਾ ਸਕਦਾ। ਇਹਦੇ ਨਾਲ ਆਪਾਂ ਇੱਕ ਸੋਫਾ ਵੱਡਾ ਦੇ ਰਹੇ ਹਾਂ ਸ਼ਾਨਦਾਰ 7 ਸੀਟਾਂ ਵਾਲਾ। ਆਹ 7 ਸੀਟਾਂ ਵਾਲਾ ਸੋਫਾ ਹੋਊਗਾ, ਐਲ ਸ਼ੇਪ ਟੇਬਲ, ਗਲਾਸ ਤੇ ਨਾਲ ਦੋ ਆਪਾਂ ਦਵਾਂਗੇ ਚੇਅਰਾਂ।
ਹੂੰ
ਠੀਕ ਹੈ ਜੀ, ਇਹਨੂੰ ਵੀ ਬੰਦਾ ਜਿਵੇਂ ਮਰਜ਼ੀ ਕਸਟਮਾਈਜ਼ ਕਰਵਾ ਸਕਦਾ। ਤੇ ਇਹਦੇ ਨਾਲ ਇੱਕ ਆਪਾਂ ਵੱਡੀ ਦਵਾਂਗੇ ਡਰੈਸਿੰਗ ਟੇਬਲ ਵਾਲੀ ਅਲਮਾਰੀ।
ਆਹ ਅਲਮਾਰੀ।
ਹਾਂਜੀ ਹਾਂ, ਇਹਨੂੰ ਵੀ ਆਪਾਂ ਦਵਾਂਗੇ ਡਰੈਸਿੰਗ ਟੇਬਲ ਵਾਲੀ ਵੱਡੀ ਅਲਮਾਰੀ। ਇਹ ਸਾਰੇ ਕੰਪਲੀਟ ਪੈਕੇਜ ਦੇ ਵਿੱਚ। ਹੋਰ ਤਾਂ ਹੋਰ ਜਿਹੜਾ ਬੰਦਾ ਆਪਣੀ ਵੀਡੀਓ ਨੂੰ ਸ਼ੇਅਰ ਕਰੂਗਾ, ਆਹ ਘੁੰਮਣ ਵਾਲੀ ਰੂਮ ਚੇਅਰ ਬਿਲਕੁਲ ਫ੍ਰੀ ਦੇ ਦਾਂਗੇ ਆਪਾਂ। ਇਹ ਕੱਲੀ ਰੂਮ ਚੇਅਰ ਵੈਸੇ 10,000 ਰੁਪਏ ਦੀ ਹੈ ਕੱਲੀ ਇਹ, ਪਰ ਆਪਾਂ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਫਿਰ ਪੈਕੇਜ ਨੂੰ ਆਰਡਰ ਕਰਨਗੇ, ਆਪਾਂ ਬਿਲਕੁਲ ਫ੍ਰੀ ਦੇ ਦਾਂਗੇ।
ਲਓ ਜੀ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰੂਗਾ ਤੇ ਪੈਕੇਜ ਲੈਣ ਆਊਗਾ, ਉਹਨੂੰ ਆ ਲੈ ਜੇ, ਉਹ ਚੇਤਾ ਕਰਾ ਕੇ ਲੈ ਜੇ।
ਜੀ ਹਾਂ, ਇਹ ਫ੍ਰੀ ਦੇ ਦਾਂਗੇ।
ਪਹਿਲਾਂ ਤਾਂ 70,000 ਚ ਆਹ ਹੀ ਦਿੰਦਾ ਹੋਊਗਾ, ਤੇ ਜਿਹੜਾ ਬੰਦਾ ਵੀਡੀਓ ਜੀ ਸ਼ੇਅਰ ਕਰਾਉਣ ਦਾ ਮੌਕੇ ਤੇ ਚੇਤਾ ਕਰਾ ਲੂ, 10,000 ਰੁਪਏ ਦੀ ਆ ਮਿਲ ਗਈ, ਹਨਾ।
ਹਾਂਜੀ, ਹੋਰ ਤਾਂ ਹੋਰ ਇਹਦੀ ਵੀ ਸਾਰੇ ਪੰਜਾਬ ਦੇ ਵਿੱਚ ਜਿਹੜੀ ਡਿਲੀਵਰੀ ਬਿਲਕੁਲ ਫ੍ਰੀ ਕੀਤੀ ਜਾਊਗੀ 70,000 ਰੁਪਏ ਦੇ ਵਿੱਚ ਹੀ।
ਹੂੰ
ਬੰਦੇ ਨੇ ਇਹ ਵੀ ਆਰਡਰ ਕਿਵੇਂ ਕਰਨਾ ਹੈ, 1000 ਰੁਪਏ ਬੰਦਾ ਸਾਨੂੰ ਐਡਵਾਂਸ ਦੇਵੇ ਗੂਗਲ ਪੇ, ਪੇਟੀਐਮ ਥਰੂ, ਬਾਕੀ ਦੀ ਰਕਮ ਬੰਦਾ ਘਰੇ ਗਏ ਤੋਂ ਸਮਾਨ ਚੈੱਕ ਕਰਕੇ ਤਸੱਲੀ ਬਖਸ਼ ਫਿਰ ਦੇ ਸਕਦਾ, ਕੋਈ ਚੱਕਰ ਨਹੀਂ ਹੈਗਾ।
ਅਜਨ ਉਹਦਾ ਹੋ ਗਿਆ ਪੈਕੇਜ। ਪੈਕੇਜ ਹੋਰ ਵੀ ਛੋਟੇ ਵੀ ਹੈਗੇ ਆ, ਜੇ ਕਿਸੇ ਨੇ ਛੋਟਾ ਪੈਕੇਜ ਲੈਣਾ ਤਾਂ, ਹਨਾ।
ਹਾਂਜੀ ਹਾਂ ਬਾਈ, ਸਸਤੇ ਪੈਕੇਜ ਵੀ ਹੈਗੇ, ਹੋਰ ਛੋਟੇ ਵੀ ਹੈਗੇ ਨੇ।
ਤੇ ਇੱਧਰ ਮਾੜਾ ਜਿਹਾ ਸੋਫਿਆਂ ਸਾਫਿਆਂ ਬਾਰੇ ਵੀ ਮਾੜੀ ਜਿਹੀ ਕੋਈ ਦੱਸ ਦੇ ਕਹਾਣੀ।
ਬਈ ਇਹ ਸਾਰੇ ਬਾਹਰਲੇ ਦੇਸ਼ਾਂ ਵਾਸਤੇ ਸੋਫੇ ਬਣੇ ਹੋਏ ਨੇ, ਜਿਵੇਂ ਸਾਰੇ ਇੰਗਲਿਸ਼ ਡਿਜ਼ਾਈਨ ਬਣੇ ਹੋਏ ਨੇ।
ਅੱਛਾ।
ਆਹ ਤੁਸੀਂ ਦੇਖ ਸਕਦੇ ਹੋ ਬਟਰਫਲਾਈ ਵਾਲਾ ਸੋਫਾ, ਸੀਟ ਦੇ ਵਿੱਚ ਕਿੰਨੀ ਜ਼ਿਆਦਾ ਪਰਫੈਕਸ਼ਨ ਹੈ ਤੇ ਕੰਫਰਟੇਬਲ ਵੀ ਬਹੁਤ ਜ਼ਿਆਦਾ।
ਹੂੰ ਹੂੰ
ਜਦੋਂ ਬੰਦਾ ਇੱਥੇ ਆ ਕੇ ਬਹਿ ਕੇ ਦੇਖੂਗਾ, ਬੰਦੇ ਨੂੰ ਪਤਾ ਉਦੋਂ ਲੱਗੂਗਾ।
ਹੂੰ
ਬੰਦੇ ਨੇ ਸਾਡੇ ਡਿਜ਼ਾਈਨਸ ਤੇ ਲਿਮਟਿਡ ਨਹੀਂ ਰਹਿਣਾ ਜਿਹੜੇ, ਕਿਉਂਕਿ ਅੱਜ ਕੱਲ੍ਹ ਨੈੱਟ ਦਾ ਜ਼ਮਾਨਾ ਹੈ, ਕੋਈ ਚੀਜ਼ ਲੁਕੀ ਨਹੀਂ ਰਹਿੰਦੀ। ਜਿਹੋ ਜਿਹਾ ਮਰਜ਼ੀ ਅਗਲਾ ਡਿਜ਼ਾਈਨ ਸਾਨੂੰ ਕੱਢ ਕੇ ਦੇ ਦੇ, ਹੂਬਹੂ ਅਸੀਂ ਉਹੀ ਤਸਵੀਰ ਦੇ ਹਿਸਾਬ ਨਾਲ ਇਹਨੂੰ ਚੀਜ਼ ਤਿਆਰ ਕਰਕੇ ਦੇ ਦਾਂਗੇ।
ਹੂੰ ਦੁਨੀਆ ਭਰ ਦੇ ਡਿਜ਼ਾਈਨ ਇੱਕੋ ਛੱਤ ਦੇ ਥੱਲੇ ਬਣ ਜਾਂਦੇ ਆ, ਹੈਂ?
ਹਾਂ ਜੀ ਹਾਂ ਹਾਂ ਹਾਂ
ਤੇ ਇੱਕੋ ਛੱਤ ਦੇ ਥੱਲੇ ਦੁਨੀਆ ਭਰ ਦੇ ਵਿੱਚੋਂ ਚੀਜ਼ ਡਿਲੀਵਰ ਹੋ ਜਾਂਦੀ ਹੈ, ਹਨਾ।
ਜੀ ਹਾਂ, ਦੁਨੀਆ ਭਰ ਦੇ ਵਿੱਚ ਹੀ ਚੀਜ਼ ਡਿਲੀਵਰ ਹੋ ਜਾਂਦੀ ਹੈ। ਤੁਸੀਂ ਜਿੱਥੇ ਮਰਜ਼ੀ ਬੈਠੇ ਹੋ, America, Australia, Canada, USA, ਤੁਸੀਂ ਆਰਡਰ ਕਰਨਾ ਗਾ ਸਾਨੂੰ, ਜਿੱਥੇ ਤੁਸੀਂ ਬੈਠੇ ਹੋ ਤੁਹਾਡੇ ਘਰ ਹੋਮ ਡਿਲੀਵਰੀ ਤੱਕ ਦੀ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ।
ਹੂੰ ਤੇ ਇੱਕੋ ਛੱਤ ਦੇ ਥੱਲਿਓਂ ਦੁਨੀਆ ਭਰ ਚੋਂ ਹੀ ਸਭ ਤੋਂ ਸਸਤੇ ਫਰਨੀਚਰਾਂ ਚੋਂ ਇੱਕ ਫਰਨੀਚਰ ਵਾਲੀ ਇਹ ਦੁਕਾਨ ਵੀ ਆ। ਇਹ ਵੀ ਗੱਲ ਆ ਕਿ ਸਾਰੀ ਦੁਨੀਆ ਦੇ ਤੁਸੀਂ ਅਮਰੀਕਾ, ਕੈਨੇਡਾ, ਇੰਗਲੈਂਡ ਸਾਰੇ ਸ਼ੋਰੂਮਾਂ ਦੇ ਰੇਟਾਂ ਦੇ ਕੰਪੈਰੀਜ਼ਨ ਕਰੋ, ਫਿਰ ਇਦੂਗਾ ਸਜਣ ਨੂੰ ਫੋਨ ਲਾਓ।
ਹਾਂ, ਉਹ ਤੋਂ ਬਾਅਦ ਮੈਨੂੰ ਮਤਲਬ ਬੰਦਾ ਕੀ ਕਰ ਸਕਦਾ ਗਾ, ਬਾਹਰਲੇ ਸਟੋਰ ਤੇ ਖੜਾ ਗਾ, ਬੰਦੇ ਨੇ ਡਿਜ਼ਾਈਨ ਦੇਖਿਆ, ਬੰਦਾ ਉਹਦੀ ਫੋਟੋ ਖਿੱਚ ਕੇ ਮੈਨੂੰ ਭੇਜ ਦੇ। ਜੇ ਉੱਥੇ 1.5 ਲੱਖ ਦਾ, ਮੈਂ ਮੈਨੂੰ ਕਹੂ ਬਾਈ ਕਿੰਨੇ ਦਾ ਮਿਲੂਗਾ, ਮੈਂ ਅਗਲੇ ਨੂੰ ਕਹੂੰਗਾ ਬਾਈ 30,000 ਰੁਪਏ ਦਾ ਬੈੱਡ ਪੈ ਜਾਊਗਾ।
ਹੂੰ
ਅਗਲਾ ਫਿਰ ਖਰਚਾ ਕੈਲਕੂਲੇਟ ਕਰੂਗਾ, ਅਗਲਾ ਕਹੂਗਾ 30,000 ਰੁਪਏ ਦਾ, ਮੋਟਾ ਮੋਟਾ ਹੀ ਆਪਾਂ ਲਾ ਲੈਂਦੇ 30,000 ਦਾ ਬੈੱਡ, ਅਗਲੇ ਨੂੰ 30,000 ਵੀ ਮੰਨ ਲਓ ਉੱਪਰ ਖਰਚਾ ਪੈ ਗਿਆ 60,000, ਫਰਕ ਕਿੰਨਾ ਹੋ ਗਿਆ 1.5 ਲੱਖ ਤੇ 60,000। ਉੱਥੇ ਬਾਕਸ ਦੇ ਵਿੱਚ ਬਾਕਸ ਹੁਣ ਨਹੀਂ, ਚੈਨ ਵਾਲੇ ਬੈੱਡ ਹੋਣਗੇ ਆਪਣੇ, ਫੇਰ ਬਾਕਸ ਬੈੱਡ ਹੋਣਗੇ ਇੰਡੀਆ ਵਾਲੇ। ਇੰਨਾ ਕੁ ਫਰਕ ਪੈ ਜਾਊਗਾ, ਕੁਆਲਿਟੀ ਦਾ ਵੀ ਫਰਕ ਪੈ ਜੂ ਤੇ ਮੋਟੇ ਪੈਸਿਆਂ ਦਾ ਵੀ ਫਰਕ ਪੈ ਜੂ।
ਤੇ ਇੱਧਰ ਤੁਹਾਨੂੰ ਮੈਂ ਦਿਖਾਉਣ ਲੱਗਿਆ ਸੋਫਾ। ਜਿੰਨਾ ਕੁ ਮੇਰਾ ਅੰਦਾਜ਼ਾ ਕਿਸੇ ਬਾਹਰਲੇ ਬੂਰਲੇ ਬੰਦੇ ਦਾ ਸੋਫਾ ਇਹਦੇ ਪੈਕ ਹੋ ਕੇ ਜਾਣਾ ਹੋ ਹਨਾ, ਕਿੰਨੇ ਕੁ ਦਾ ਬਣ ਜੂਗਾ ਸਜਣ ਆਹ ਸੋਫਾ
ਹਾਂਜੀ ਬਾਈ, ਹਾਂ ਸਹੀ ਬਈ। ਆਹ ਸੀਟਾਂ ਤੁਸੀਂ ਆ ਮੰਨ ਕੇ ਚਲੋ 3 ਕਾਰਨਰ 3 ਟੇਬਲ ਤੇ ਸ਼ੀਸ਼ਾ, ਐਸਟੀਮੇਟ 35,000 ਰੁਪਏ ਦੀ 7 ਸੀਟਾਂ ਦੇ ਨਾਲ ਗਲਾਸ ਅਸੀਂ ਇਹ ਲਾਇਆ ਹੋਇਆ ਹੈਗਾ। ਇਹ ਤੇ ਕੱਪੜਾ ਵੀ ਬਹੁਤ ਜ਼ਿਆਦਾ ਸੁਪੀਰੀਅਰ ਲੱਗਿਆ ਹੋਇਆ। ਤੁਸੀਂ ਖੈਰ ਤੁਹਾਡਾ ਤਾਂ ਐਕਸਪੀਰੀਅੰਸ ਜ਼ਿਆਦਾ, ਮਤਲਬ ਕੋਈ ਹੋਰ ਕਸਟਮਰ ਹੋਵੇ ਬੰਦਾ ਦੇਖ ਕੇ ਦੱਸ ਨਹੀਂ ਸਕਦਾ ਵੀ ਇਹ ਲੈਦਰ ਲਾਈ ਹੈ ਜਾਂ ਇਹ ਕੱਪੜਾ ਲਾਇਆ ਹੈਗਾ ਜੀ।
ਕੱਪੜਾ ਲਾਇਆ। ਤੇ ਇਧਰਲੇ ਪਾਸੇ ਆਹ ਜਿਹੜਾ ਐਡਾ ਢੇਰ ਪਿਆ, ਇਹ ਸਾਰਾ ਪੈਕਿੰਗ ਵਾਸਤੇ ਪਿਆ।
ਇਹ ਸਾਰਾ ਆਰਡਰ ਦਾ ਮਤਲਬ ਆਈ ਜਾਂਦਾ ਜਾਈ ਜਾਂਦਾ, ਆਈ ਜਾਂਦਾ ਜਾਈ ਜਾਂਦਾ, ਕੁਛ ਇਸ ਤਰ੍ਹਾਂ ਦਾ ਸਾਰਾ ਸਟਾਕ ਇਹ ਲੱਗਿਆ ਹੋਇਆ।
ਹਾਂ ਵੀ ਸਮਾਨ ਆ ਜਿਹੜਾ ਉਹ ਵਿਕਿਆ ਹੋਇਆ। ਤੇ ਇਹਦੀਆਂ ਵੀ ਕੁਰਸੀਆਂ ਕਰਸੀਆਂ ਬਹੁਤ ਸੋਹਣੀਆਂ।
ਹਾਂਜੀ ਹਾਂ, ਹਾਂਜੀ ਹਾਂ,
ਸਾਡਾ ਤਾਂ ਬੱਚਾ ਲੇਕਿਨ ਪ੍ਰੀਤ ਪੈ ਗਿਆ ਸੀਗਾ, ਉਹ ਤੇਰੇ ਕੈਮਰੇ ਨੂੰ ਦੇਖ ਕੇ ਉੱਠ ਖੜਿਆ। ਗੱਲ ਕਰ ਆ ਜਾਓ। ਹਾਂ ਇੱਧਰ ਦੱਸੀ ਹੈਂ, ਉਹ ਇਹਦਾ ਮੇਜ਼ ਬਣਾ ਵਧੀਆ ਉਹ ਲੈ ਹੈਂ।
ਹਾਂਜੀ ਬਾਈ, ਚੈਸਟਰਫੀਲਡ ਸੋਫਾ। ਹਾਂਜੀ, ਇਹ ਵੀ ਸਾਰਾ SSP PVD metal ਦੇ ਵਿੱਚ ਬਣਿਆ ਹੋਏਗਾ, ਇਹ 'ਚ ਵੀ ਕਸਟਮਾਈਜੇਸ਼ਨ ਫੁੱਲ ਹੋ ਜਾਂਦੀ ਹੈ।
ਯਾਰ ਇਹ ਬੰਦੇ ਕੋਲੇ ਤੁਸੀਂ ਆਓ, ਚੁਆਇਸ ਵੱਲੋਂ, ਰੇਟ ਵੱਲੋਂ, ਕੁਆਲਿਟੀ ਵੱਲੋਂ, ਇੱਜ਼ਤ ਮਾਣ ਸਤਿਕਾਰ ਵੱਲੋਂ ਤੁਸੀਂ ਮੁੜੋਗੇ ਨਹੀਂ, ਠੀਕ ਆ ਕਿ ਨਹੀਂ? ਤੁਹਾਨੂੰ ਇਹ ਬੰਦਾ ਮੁੜ ਨਹੀਂ ਦਿੰਦਾ। ਮਾੜਾ ਜਿਹਾ ਹੋਰ ਵੀ ਸੱਜਣ ਕੋਈ ਹੁਣ ਦਿਖਾ ਦੇ ਯਾਰ, ਲੋਕਾਂ ਨੇ ਕਹਿਣਾ ਇੰਨਾ ਚਿਰ ਵੀਡੀਓ ਦੇਖਦੇ ਨੂੰ ਹੋ ਗਿਆ, ਕੋਈ ਹੋਰ ਵੈਰਾਈਟੀ ਵੀ ਦਿਖਾ ਦੇ।
ਬਾਈ ਆਪਾਂ ਅਗਲਾ ਸੋਫਿਆਂ ਅਲਮਾਰੀਆਂ ਤੇ ਤਾਂ ਬਹੁਤ ਆਫਰਾਂ ਲਾ ਦਿੰਦਾ, ਬੈੱਡਾਂ ਤੇ ਅਗਲੇ ਨੂੰ ਆਫਰ ਨਹੀਂ ਮਿਲਦੀ।
ਹੂੰ ਹੂੰ
ਬੈੱਡਾਂ ਤੇ ਆਪਾਂ ਇੰਨੀ ਕੁ ਤਕੜੀ ਆਫਰ ਲਾ ਦੇਣੀ ਹੈ ਕਿ ਬੰਦਾ ਯਾਦ ਕਰੂਗਾ।
ਅੱਛਾ, ਹੂੰ
ਇੱਕ ਤਾਂ ਡਿਜ਼ਾਈਨ ਟਿਪ ਟੌਪ, ਉੱਤੋਂ ਕਸਟਮਾਈਜੇਸ਼ਨ ਵੀ ਕਰਵਾ ਸਕਦੇ ਹਾਂ, ਠੀਕ ਹੈ ਜੀ, ਉੱਤੋਂ ਕੁਆਲਿਟੀ ਤੇ ਗਾਰੰਟੀ ਇਹਦੀ ਫੁੱਲ ਹੋਊਗੀ, ਤੇ ਨਾਲ ਆਪਾਂ ਗੱਦੇ ਵੀ ਦੇ ਦਾਂਗੇ ਜਿਹੜੀ 5 ਸਾਲ ਦੀ ਗਾਰੰਟੀ ਦੇ ਨਾਲ ਹੋਣਗੇ।
ਸਿਰਾ ਸਿਰਾ ਸਿਰਾ, ਠੀਕ ਆ।
ਇਹ ਆਪਾਂ ਰੇਟ ਕੀ ਦਵਾਂਗੇ ਸਾਰੇ ਕੰਪਲੀਟ ਸੈਟਅਪ ਦਾ?
ਹੂੰ
ਸਿਰਫ ਤੇ ਸਿਰਫ 28,500 ਰੁਪਏ ਦੇ ਵਿੱਚ ਆਪਾਂ ਬੈੱਡ ਦੇ ਦਾਂਗੇ ਪੂਰੇ ਸ਼ਾਨਦਾਰ 5 ਸਾਲ ਦੀ ਗਾਰੰਟੀ ਦੇ ਨਾਲ, ਤੇ ਨਾਲ 5 ਸਾਲ ਦੀ ਗਾਰੰਟੀ ਵਾਲੇ ਗੱਦੇ ਦੇ ਦਾਂਗੇ 28,500 ਰੁਪਏ ਦੇ ਵਿੱਚ ਸਿਰਫ। ਨਹੀਂ ਆਮ ਤੌਰ ਤੇ 30,000 ਰੁਪਏ ਦਾ ਰੇਟ ਹੈ ਇਕੱਲੇ ਬੈੱਡ ਦਾ, ਤੇ ਮੈਟਰਸ ਜਿਹੜੇ 8500 ਰੁਪਏ ਦੇ ਉਹ ਅੱਡ ਰਹਿ ਜਾਂਦੇ ਨੇ।
ਹੂੰ ਹੂੰ
ਹਾਂਜੀ, ਇਹ ਸਾਰਾ ਆਪਾਂ ਲਿਮਟਿਡ ਟਾਈਮ ਲਈ ਆਫਰ ਦੇ ਰਹੇ ਹਾਂ।
ਇਹ 28.5 ਦਾ ਇਹ ਇੱਥੋਂ ਚੱਕ ਕੇ ਜਾਵੇ ਕਿ ਇਹ ਪਹੁੰਚੂਗਾ?
ਨਹੀਂ, ਇਹਦੀ ਡਿਲੀਵਰੀ ਫ੍ਰੀ ਨਹੀਂ ਹੋਣੀ, ਇਹ ਬੰਦਾ ਇੱਥੋਂ ਆ ਕੇ ਲਿਜਾ ਸਕਦਾ ਹੈਗਾ, ਤੇ ਜੋ ਵੀ ਲਿਮਟਿਡ ਮਤਲਬ ਜੋ ਵੀ ਜੈਨੂਅਨ ਡਿਲੀਵਰੀ ਚਾਰजेस ਹੋਣਗੇ ਉਹ ਆਪਾਂ ਕਸਟਮਰ ਨੂੰ ਦੱਸ ਦਾਂਗੇ, ਆਪਾਂ ਲੈ ਲਾਂਗੇ।
ਇਹ ਬੰਦਾ ਇੱਥੇ ਆ ਕੇ ਲਿਆ। ਠੀਕ ਹੈ। ਤੇ ਲੈ ਵੀ ਸੱਜਣੋ, ਜੇ ਕੋਈ ਵੀ ਸੱਜਣ ਪਿਆਰਾ ਫਰਨੀਚਰ ਦੀ ਬਿਉਂਤ ਕਰ ਰਿਹਾ ਤੇ ਬਰਨਾਲੇ ਆ ਜਿਓ, ਪੰਜਾਬ ਦਾ ਬਿਲਕੁਲ ਸੈਂਟਰ ਹੈ। ਬੜਾ ਪਿਆਰਾ ਸੱਜਣ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੀ ਹੁੰਦਾ। ਸੱਜਣ ਨੂੰ ਲਾ ਲਿਓ ਫੋਨ, ਲੋਕੇਸ਼ਨ ਲਿਓ ਮੰਗਾ। ਬੱਸ ਸਟੈਂਡ ਦੇ ਕੋਲੇ ਬਹੁਤ ਵੱਡੀ ਫੈਕਟਰੀ ਆ ਸੱਜਣੋ। ਜਿਹੋ ਜਿਹਾ ਕਹੋਗੇ, ਜਿਹੋ ਜਿਹਾ ਰੰਗ ਕਹੋਗੇ, ਜਿਹੋ ਜਿਹੀ ਕੁਆਲਿਟੀ ਕਹੋਗੇ, ਜਿਹੋ ਜਿਹਾ ਰੇਟ ਕਹੋਗੇ, ਤੁਹਾਨੂੰ ਉਸੇ ਰੇਟ ਦੇ ਵਿੱਚ ਇਹ ਬੰਦਾ ਤੁਹਾਨੂੰ ਚੀਜ਼ ਉਪਲਬਧ ਕਰਾ ਦੂਗਾ। ਵੀਡੀਓ ਨੂੰ ਕਰ ਦਿਓ ਸ਼ੇਅਰ ਆਪਣੇ ਸੱਜਣ ਪਿਆਰੇ ਦੇ ਨਾਲ। ਜੇ ਕੋਈ ਭੈਣ ਦੇਖਦੀ ਆ ਤਾਂ ਭੈਣੋ ਆਪਦੀਆਂ ਗਰੁੱਪਾਂ ਗਰਾਪਾਂ 'ਚ ਵੀਡੀਓ ਸ਼ੇਅਰ ਕਰ ਦਿਓ। ਸਿਆਣੇ ਕਹਿੰਦੇ ਹੁੰਦੇ ਆ ਕਿ ਦੁੱਖ ਸੁੱਖ ਵੰਡਣ ਨਾਲ, ਜੇ ਵੰਡਣ ਭੈਣਾਂ ਭਾਈਆਂ ਨਾਲ ਵੰਡਣਾ ਚਾਹੀਦਾ, ਖੁਸ਼ੀਆਂ ਵੀ ਵੰਡਣੀਆਂ ਚਾਹੀਦੀਆਂ, ਸੁਪਨੇ ਵੀ ਵੰਡ ਲੈਣੇ ਚਾਹੀਦੇ ਆ। ਕੋਈ ਧੀ ਭੈਣ ਸੁਪਨਾ ਲਾਊਗੀ, ਉਹਦਾ ਪੂਰਾ ਵੀ ਜ਼ਰੂਰ ਹੋਊਗਾ। ਦਾਤਾ ਪੂਰਾ ਕਰੇ ਸਭ ਦਾ ਸੁਪਨਾ। ਜਿਉਂਦੇ ਰਹੋ। ਲੈ।